ਹਾਏ ਰੱਬਾ, ਮੈਂ ਕਦੀ ਨਹੀਂ ਸੀ ਸੋਚਿਆ ਹੈਗਾ ਵੀ ਮੈਨੂੰ ਆ ਵੀ ਕੰਮ ਕਰਨੇ ਪੈਣੇ ਆ। ਮੰਮੀ ਨੇ ਮੈਨੂੰ ਕਦੀ ਨਹੀਂ ਘਰ ਇਦਾਂ ਦੇ ਕੰਮ ਕਰਨ ਲਾਇਆ ਹੈਗਾ। ਹਾਏ, ਮੰਮੀ ਕਿੰਨੀ ਖੁਸ਼ ਵਾ ਵੀ ਮੈਂ ਮੇਰੀ ਧੀ ਕਿੰਨੇ ਸੌਖੇ ਘਰ ਵਿਆਹੀ ਗਈ ਆ। ਹੁਣ ਮੰਮੀ ਨੂੰ ਮੈਂ ਕੀ ਦੱਸਾਂ ਵੀ ਮੈਨੂੰ ਇੱਥੇ ਆਣ ਕੇ ਆਹ ਕੁਝ ਸਹਿਣਾ ਪੈਂਦਾ ਵਾ। ਮੈਂ ਮੰਮੀ ਨੂੰ ਵੀ ਕੁਝ ਨਹੀਂ ਦੱਸ ਸਕਦੀ ਕਿਉਂਕਿ ਮੰਮੀ ਨੇ ਫਿਰ ਟੈਨਸ਼ਨ ਲੈਣੀ।
ਦਲਜੀਤ, ਕੀ ਗੱਲ ਹੋ ਗਈ?
ਹਾਂਜੀ, ਕੁਛ ਨਹੀਂ ਆਇਆ, ਬਸ ਆਹ ਕੱਪੜੇ ਪਾਉਣ ਡਈ ਸੀ ਸੁੱਕਣੇ।
ਕੀ? ਤੇ ਕੱਪੜੇ ਤਾਂ ਹੱਥਾਂ ਨਾਲ ਧੋਤੇ ਆ?
ਨਹੀਂ ਨਹੀਂ, ਆਹੋ ਓਦਾਂ ਹੀ।
ਹਾਂ। ਕਿਉਂ?
ਲਾਈਟ ਨਹੀਂ ਸੀ ਆਉਣ ਡਈ, ਮੈਂ ਤਾਂ ਕਰਕੇ ਮੈਂ ਕਿਹਾ ਹੱਥ ਨਾਲ ਧੋ ਦਿੰਦੀ।
ਲਾਈਟ ਨਹੀਂ ਆਉਂਦੀ ਕਿ ਜਾਂ ਕੋਈ ਗੱਲ ਵਾ?
ਨਹੀਂ ਨਹੀਂ, ਕੋਈ ਗੱਲ ਨਹੀਂ ਆ।
ਮੈਨੂੰ ਲੱਗਦਾ।
ਨਹੀਂ ਨਹੀਂ, ਗੱਲ ਕੀ ਹੋਣੀ?
ਇੱਧਰ ਆ ਹਾਂ। ਲਾਈਟ ਦਾ ਜਿੱਥੇ ਤੱਕ ਮੈਨੂੰ ਪਤਾ ਸਵੇਰ ਦੀ ਨਹੀਂ ਬੰਦ ਹੋਈ।
ਨਹੀਂ ਨਹੀਂ, ਮੈਂ ਨਾ ਜਦੋਂ ਕੱਪੜੇ ਫੜੇ ਸੀ ਤੇ ਉਦੋਂ ਲਾਈਟ ਬੰਦ ਹੋ ਗਈ ਤੇ ਬਾਅਦ ਚੋਂ ਪਤਾ ਨਹੀਂ ਮੈਨੂੰ ਆ ਗਈ।
ਮੇਰੀ ਗੱਲ ਸੁਣ ਲਾ।
ਹਾਂਜੀ।
ਕੋਈ ਗੱਲ ਨਾ ਲੁਕਾਈ ਮੇਰੇ ਤੋਂ।
ਨਹੀਂ ਨਹੀਂ, ਮੈਂ ਤੁਹਾਡੇ ਤੋਂ ਕਿਉਂ ਗੱਲ ਲੁਕਾਉਣੀ ਕੋਈ ਵੀ?
ਮੈਨੂੰ ਲੱਗਦਾ ਤੈਨੂੰ ਮੰਮੀ ਨੇ ਕੋਈ ਗੱਲ ਕੀਤੀ ਆ।
ਨਹੀਂ ਨਹੀਂ, ਮੰਮੀ ਨੇ ਮੈਨੂੰ ਕੁਛ ਨਹੀਂ ਕਿਹਾ ਹੈਗਾ।
ਲੁਕਾਈ ਨਾ, ਅਜੇ ਵੀ ਦੱਸ ਦੇ।
ਹਾਏ, ਮੈਂ ਤੁਹਾਨੂੰ ਕਿਉਂ ਝੂਠ ਬੋਲਣਾ? ਮੈਂ ਤੁਹਾਨੂੰ ਕਹਿਣ ਡਈ ਮੰਮੀ ਨੇ ਮੈਨੂੰ ਕੁਛ ਨਹੀਂ ਕਿਹਾ ਹੈਗਾ।
ਪੱਕੀ ਗੱਲ ਆ ਵੀ ਲਾਈਟ ਕਰਕੇ ਤੂੰ ਬ- ਅਹ ਧੋਤੇ ਆ?
ਪੱਕੀ ਗੱਲ ਆ। ਹਾਂ ਹਾਂ, ਲਾਈਟ ਕਰਕੇ ਹੀ ਧੋਤੇ ਆ ਮੈਂ।
ਚਲੋ ਠੀਕ ਆ, ਜੇ ਲਾਈਟ ਕਰਕੇ ਧੋਤੇ ਆ ਫਿਰ ਠੀਕ ਆ, ਤੇ ਜੇ ਹੈਗੀ ਗੱਲ ਤੇ ਤਾਂ ਵੀ ਦੱਸ ਦੇ।
ਹਾਏ ਦੱਸ, ਮੈਂ ਤੁਹਾਨੂੰ ਕਿਉਂ ਝੂਠ ਬੋਲਣਾ, ਮੈਨੂੰ ਦੱਸੋ ਹਾਂ।
ਚੱਲ ਕੋਈ ਨਾ, ਤੇ ਗੱਲਾਂ ਕੀ ਇਕੱਲੀ ਕਰੀ ਜਾਂਦੀ ਸੀ?
ਨਹੀਂ, ਮੈਂ ਤੇ ਉਦਾਂ ਹੀ ਡਈ ਕੱਪੜੇ ਪਾਉਣ ਡਈ ਸੀ।
ਅੱਛਾ, ਹੋ ਗਿਆ ਕੰਮ ਨਿਬੜ ਗਿਆ ਹੁਣ ਤੇਰਾ?
ਹਾਂਜੀ ਹਾਂਜੀ।
ਚੱਲ ਠੀਕ ਆ।
ਹਾਏ ਹਾਏ, ਇਹ ਕੀ ਡਈ ਆ? ਲਾਗੇ ਬਿਠਾ ਲਿਆ ਵਾ ਉਹਨੂੰ। ਹੈਂ, ਪਤਾ ਨੀ ਕੀ ਖੁਸਰ ਫੁਸਰ ਕਰੀ ਜਾਂਦੀ, ਕੀ ਕੰਨ ਭਰਨ ਡਈ ਉਹਦੇ। ਨਾਲੇ ਕੰਬਲ ਇੱਕ ਹੀ ਧੋ ਕੇ ਸੁੱਕਣੇ ਪਾਇਆ ਵਾ ਤੇ ਦੂਜਾ ਤੇ ਮੈਨੂੰ ਕਿਤੇ ਦਿਖਣ ਨਹੀਂ ਡਿਆ ਹੈ। ਇਹਨੂੰ ਸਾਹ ਚੜ ਗਿਆ ਤਾਂ ਸਾਹ ਲੈਣ ਡੈ ਪਈ ਆ। ਪਤਾ ਨਹੀਂ ਉਹਦੇ ਕੰਨਾਂ 'ਚ ਕੀ ਫੂਕਾਂ ਮਾਰੀ ਜਾਂਦੀ ਆ। ਵੇਖ, ਮਿੰਨ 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 ਕਰੀ ਜਾਣ ਡਈ ਆ, ਚੁੱਪ ਹੀ ਨਹੀਂ ਹੋਣ ਡਈ। ਜਾ ਕੇ ਵੇਖਾਂ ਇਹਨੂੰ, ਠਾਲਾਂ ਲਾਗੋ, ਦੱਸਦੀ ਨਾ ਹੋਏ ਕਿਤੇ ਕਿ ਮੈਨੂੰ ਮਸ਼ੀਨ 'ਚ ਕੱਪੜੇ ਨੀ ਧੋਣ ਦਿੱਤੇ, ਮੰਮੀ ਨੇ ਮੈਨੂੰ ਆਹ ਗੱਲਾਂ ਕੀਤੀਆਂ ਵਾ। ਏਦਾਂ ਕਰਦੀ ਆ, ਚਲੀ ਜਾਂਦੀ ਆ ਲਾਗੇ, ਕੰਨ ਭਰਦੇ ਹੁਣੀ ਉਹਦੇ ਜ਼ਰੂਰ। ਕੁੜੇ ਦਲਜੀਤ।
ਹਾਂਜੀ ਮੰਮੀ।
ਪੁੱਤ, ਤੂੰ ਬਹਿ ਵੀ ਗਈ ਆ ਤੇ ਕੰਮ ਨਿਬੜ ਗਿਆ ਸਾਰਾ?
ਹਾਂਜੀ ਹਾਂਜੀ ਮੰਮੀ, ਸਾਰਾ ਕਰਤਾ ਹੈ।
ਨਾ ਕੰਬਲ ਤੇ ਮੈਨੂੰ ਇੱਕ ਹੀ ਦਿਖਣ ਡਿਆ ਵਾ ਤੇ ਦੂਜਾ?
ਮੰਮੀ, ਮੈਂ ਥੱਕ ਗਈ, ਮੈਂ ਸਵੇਰੇ ਧੋ ਦੂੰਗੀ।
ਲੈ ਦੱਸ, ਇੱਕ ਕੰਬਲ ਤੋਂ ਤੇ ਥੱਕ ਗਈ ਆ? ਨਾਲੇ ਮੇਰੀ ਗੱਲ ਸੁਣ, ਆ ਮਸ਼ੀਨ ਤੇ ਸਵੇਰ ਦੀ ਚੱਲਣ ਡਈ ਆ ਹੈ, ਤੇ ਤੂੰ ਥੱਕ ਕਿੱਦਾਂ ਗਈ?
ਉਹ ਮੰਮੀ, ਮੇਰੀ ਗੱਲ ਸੁਣੋ, ਸਵੇਰ ਦੀ ਨਹੀਂ ਚੱਲਣ ਦੀ, ਸਵੇਰ ਦੀ ਲਾਈਟ ਬੰਦ ਵਾ। ਉਹ ਹੱਥਾਂ ਨਾਲ ਧੋਣ ਡਈ ਸੀ, ਉਹ ਤੇ ਮੈਂ ਵੇਖਿਆ, ਤੈਨੂੰ ਮੈਂ ਆਵਾਜ਼ ਮਾਰ ਲਈ ਵੀ ਆ ਜਾ, ਬਹਿ ਜਾ, ਲਾਈਟ ਆਈ ਜਾਣੀ ਆ।
ਅੱਛਾ ਅੱਛਾ, ਲਾਈਟ ਬੰਦ ਵਾ?
ਹਾਂਜੀ।
ਨਹੀਂ, ਮੇਰੀ ਗੱਲ ਸੁਣ ਪੁੱਤ, ਜੇ ਤੂੰ ਰੋਜ਼ ਰੋਜ਼ ਇੱਕ ਕੰਬਲ ਧੋਏਂਗੀ ਤੇ ਕੰਮ ਕਿੱਦਾਂ ਨਿਬੜਨਾ ਵਾ ਹੈ?
ਹਾਂਜੀ। ਮੰਮੀ ਕੋਈ ਨਹੀਂ, ਮੈਂ ਸਵੇਰੇ ਸੌਖਤੇ ਉੱਠ ਕੇ ਧੋ ਦੂੰਗੀ।
ਉਹ ਟੱਬ 'ਚ ਸੁੱਟਣਾ ਸੀ ਕੰਬਲ, ਲੱਤਾਂ ਮਾਰਨੀਆਂ ਸੀ ਦੋ ਚਾਰ ਵਿੱਚ ਤੇ ਕੰਬਲ ਧੁੱਪ ਜਾਣਾ ਸੀਗਾ। ਉਹ ਕਿੱਡਾ ਕੁ ਔਖਾ ਕੰਮ ਸੀ।
ਉਹ ਮੰਮੀ, ਮੇਰੀ ਗੱਲ ਸੁਣੋ, ਇਕੱਲੇ ਬੰਦੇ ਕੋ ਕੰਬਲ ਧੁੱਪ ਜਾਂਦਾ? ਤੁਸੀਂ ਵੀ ਧੋਂਦੇ ਰਹੇ ਹੀ ਹੋ।
ਤੇ ਮੈਂ ਕੱਲੀ ਧੋਂਦੀ ਰਹੀ ਆ, ਮੇਰੇ ਨਾਲ ਤੂੰ ਲੱਗਦਾ ਰਿਹਾ ਵਾ।
ਤੇ ਹੋਰ ਲੱਗਦਾ ਨਹੀਂ ਰਿਹਾ?
ਆ
ਆਈ ਮੈਨੂੰ ਤਾਂ ਕਢਾਈ ਕੱਢਦੇ ਰਹੇ ਤੁਸੀਂ ਇਕੱਲੇ।
ਆ ਚੱਲ ਕਢਾ ਲਾ ਹੋਏਗਾ ਤੇ ਮੈਨੂੰ ਆਵਾਜ਼ ਮਾਰ ਲੈਂਦੀ, ਮੈਂ ਵੀ ਚਕਾ ਕੇ ਤਾਂ ਰੱਖਾ ਲੈਂਦੀ ਹੁੰਦੀ, ਨਿਚੋੜ ਨਚਾ ਲੈਂਦੀਆਂ ਦੋਵੇਂ ਜਾਣੀਆਂ।
ਉਹ ਚਲੋ ਆਈ ਜਾਣੀ ਲਾਈਟ, ਫਿਰ ਕੀ ਹੋਇਆ, ਕੰਬਲ ਕੱਲ ਧੁੱਪ ਜਾਣਗੇ।
ਆ ਪਤਾ ਕੀ ਆ ਪੁੱਤ, ਆ ਵੇਖ ਧੁੱਪ ਕਿੱਦਾਂ ਚੜ ਆਈ ਆ ਹੈ, ਤੇ ਮੈਨੂੰ ਨਾ ਗੁੱਸਾ ਜਿਹਾ ਚੜਦਾ ਰਹਿੰਦਾ, ਖਿਝ ਆਉਂਦੀ ਰਹਿੰਦੀ ਆ।
ਹੂੰ। ਉਹ ਚੱਲ ਮਾਤਾ, ਐਵੇਂ ਨਾ ਤੂੰ ਗੁੱਸਾ ਕਰਿਆ ਕਰ, ਉਹ ਨਹੀਂ ਹੁੰਦਾ, ਕੱਲ ਸਵੇਰੇ ਸਵੇਰੇ ਧੋ ਲੂਗੀ।
ਆ ਪੁੱਤ, ਆ ਜਾ ਜਾਂਦਾ ਕੋਈ ਕਿਤੇ, ਮੌਸਮ ਦਾ ਪਤਾ ਹੁੰਦਾ, ਖਰਾਬ ਹੋ ਜੇ।
ਓਏ ਆ ਜਾਊਗਾ ਤੇ ਆ ਜਾਊਗਾ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ।
ਆ ਚੀਜ਼ਾਂ ਖਰਾਬ ਹੁੰਦੀਆਂ ਵਾ, ਬੋਏ ਫਿਰ ਚੀਜ਼ ਬੁਰੀ ਲੱਗਦੀ ਓ। ਗੱਲ ਹੋਰ ਕਾਦੀ ਆ? ਤੇ ਕੰਮ ਸਾਰੇ ਦਿਹਾੜੀ ਆਪਾਂ ਨੂੰ ਕੀ ਆ, ਇਹੋ ਤੇ ਹੈਗੇ ਦੋ ਚਾਰ ਕੰਮ ਕਰਕੇ ਤੇ ਸਾਰੇ ਦਿਹਾੜੀ ਅਸੀਂ ਬੈੱਡ ਹੀ ਭੰਨਣੇ ਆ।
ਉਹ ਚੱਲ ਮਾਤਾ, ਕੋਈ ਗੱਲ ਨਹੀਂ, ਸਵੇਰੇ ਠੰਡੇ ਠੰਡੇ ਕਰ ਲੂ, ਹੁਣ ਕਿੱਥੇ ਦੁਪਹਿਰ ਹੱਥ ਧੋਊਗੀ ਹੈ।
ਚੱਲ ਠੀਕ ਵਾ, ਇਹਦੀ ਮਰਜ਼ੀ, ਜਦੋਂ ਧੋਣਾ ਹੋਊਗਾ ਧੋ ਲੈ, ਨਹੀਂ ਧੋਣਾ ਨਾ ਧੋਏ, ਮੈਨੂੰ ਕੀ ਨਹੀਂ ਲੈਣਾ ਉੱਤੇ।
ਪਰ ਲਾਈਟ ਤੇ ਅੱਗੇ ਕਦੀ ਬੰਦ ਹੋਈ ਨਹੀਂ ਆ, ਇਹ ਕਿੱਦਾਂ ਅੱਜ ਹੋ ਗਈ ਆ?
ਆ ਮੈਂ ਤੇ ਧੁੱਪਿਆ ਲੈ ਲੈਣਾ ਵਾ, ਆ ਜੂਗੀ ਕਿਤੇ ਕੱਟ ਕੁੱਟ ਲੱਗਾ ਹੋਊਗਾ, ਕੀ ਪਤਾ ਕਿਤੇ ਖਰਾਬ ਖਰੂਬ ਹੋ ਗਈ ਹੋਊਗੀ। ਜਾ ਪੁੱਤ ਤੂੰ ਘੁੱਟ ਚਾਹ ਬਣਾ ਲਿਆ।
ਬਣਾ।
ਆਹੋ ਗੱਲ ਸੁਣ ਮੇਰੀ ਪੁੱਤ, ਮੈਂ ਮਾਂ ਵਾਂ ਤੇਰੀ, ਹੈਂ।
ਹੂੰ ਤੇ ਮੈਂ ਕਦੋਂ ਕਿਹਾ ਵਾ?
ਆ ਨਹੀਂ ਐਵੇਂ ਜਨਾਨੀ ਦੇ ਗੱਲਾਂ 'ਚ ਨਹੀਂ ਆਈਦਾ ਹੁੰਦਾ।
ਉਹ ਮੰਮੀ, ਉਹ ਮੈਨੂੰ ਕੁਛ ਨਹੀਂ ਆਂਦੀ।
ਉਹ ਮੈਨੂੰ ਪਤਾ ਵਾ ਕੱਖ ਨਹੀਂ ਆਂਦੀ, ਪਰ ਥੋੜਾ ਜਿਹਾ ਨਾ ਆਪਣਾ ਵੀ ਅੱਖਾਂ ਕੰਨ ਖੋਲ ਕੇ ਰੱਖਿਆ ਕਰ, ਠੀਕ ਵਾ?
ਉਹ ਮੈਂ ਅੱਖਾਂ ਕੰਨ ਖੋਲਿਆ, ਵੇਖੋ ਕਿੰਨੀ ਧੁੱਪ ਵਾ ਹੈ। ਠੀਕ ਆ।
ਵੇ ਧੁੱਪ ਤੇ ਹੈਗੀ ਆ, ਉਹ ਜਦੋਂ ਤੇਰੀ ਮਾਂ ਕਰਦੀ ਸੀ ਉਦੋਂ ਤੈਨੂੰ ਧੁੱਪ ਦਿਖਦੀ ਨਹੀਂ ਹੁੰਦੀ ਸੀਗੀ, ਹੈਂ? ਤੇ ਜਨਾਨੀ ਕਰਦੀ ਆ ਤੇ ਤੈਨੂੰ ਹੁਣ ਧੁੱਪ ਦਿਖਣ ਡੈ ਪਈ ਆ।
ਉਹ ਮੰਮੀ ਨਾ ਏਦਾਂ ਕਰ, ਓਏ ਐਵੇਂ ਨਾ ਏਦਾਂ ਦੇ ਸ਼ੱਕ ਜਿਹਾ ਕਰਿਆ ਕਰ, ਠੀਕ ਆ ਨਾ?
ਵੇ ਸ਼ੱਕ ਨਹੀਂ ਕਰਦੀ ਮੈਂ, ਤੈਨੂੰ ਇਹ ਕਹਿੰਦੀ ਆ ਕਿ ਮਾਂ ਪਿਓ ਦੀ ਜਗ੍ਹਾ ਮਾਂ ਪਿਓ ਰੱਖੀ ਦੀ ਆ।
ਹਾਂ
ਤੈਨੂੰ ਜੰਮਿਆ ਵਾ, ਪਾਲਿਆ ਵਾ, ਏਡਾ ਕੀਤਾ ਵਾ, ਤੇਰੇ ਦੋਖੀ ਥੋੜੀ ਆ ਕੋਈ, ਹੈਂ? ਤੇ ਪਿਆਰ ਨਾਲ ਰਹੀਦਾ ਹੁੰਦਾ ਵਾ।
ਮਾਤਾ ਮੇਰੀ ਗੱਲ ਸੁਣੋ।
ਪਹਿਲਾਂ ਮਾਂ ਪਿਓ ਦੀ ਗੱਲ ਸੁਣੀਦੀ ਆ ਤੇ ਫੇਰ ਕਿਸੇ ਦੂਜੇ ਦੀ ਸੁਣੀਦੀ ਹੁੰਦੀ ਆ। ਚੱਲ ਮੰਨਿਆ ਤੇਰੀ ਜਨਾਨੀ ਆ, ਪਰ ਪੁੱਤ ਫਿਰ ਵੀ ਮਾਂ ਪਿਓ ਮਾਂ ਪਿਓ ਹੁੰਦਾ ਵਾ।
ਉਹ ਚੰਗਾ ਮੰਮੀ, ਮਾਂ ਪਿਓ ਮਾਂ ਪਿਓ ਹੀ ਰਹਿਣੇ ਆ।
ਆਹੋ ਉਹ ਤੈਨੂੰ ਸਮਝਾਉਣ ਡਈ ਆ ਮੈਂ ਵੀ ਐਵੇਂ ਨਾ ਕਿਤੇ ਕੰਨਾਂ ਦੇ ਕੱਚੇ ਨਹੀਂ ਹੋਈਦਾ ਹੁੰਦਾ, ਚੰਗਾ?
ਉਹ ਤੈਨੂੰ ਲੱਗਦਾ ਵਾ ਭੁਲੇਖਾ ਵਾ ਮੇਰਾ।
ਵੇ ਭੁਲੇਖਾ ਤੇ ਨਹੀਂ ਆ, ਪਰ ਨਾ ਕੀ ਹੁੰਦਾ ਕਿ ਚੁੱਕਣਾ ਨਾ ਪੱਥਰ ਪਾੜ ਦਿੰਦੀ ਆ, ਤੇ ਜਨਾਨੀ ਜਿਹੜੇ ਕੋਈ ਗੱਲ ਕਰੇ ਵੀ ਨਾ ਉਹਨੂੰ ਸਮਝਾ ਲਈਦਾ ਹੁੰਦਾ ਪਿਆਰ ਨਾਲ ਵੀ ਮੇਰੇ ਮਾਂ ਪਿਓ ਏਦਾਂ ਨਹੀਂ ਆ।
ਫੇਰ ਤੇ ਬਾਬਾ ਮੈਨੂੰ ਕੋਈ ਗੱਲ ਨਹੀਂ ਕਰਦੀ, ਉਹਦੇ ਧੁੱਪੇ ਲੱਗੀ ਸੀ, ਉਹ ਤੇ ਮੈਨੂੰ ਆਵਾਜ਼ ਵੀ ਨਹੀਂ ਮਾਰੀ, ਉਹ ਤੇ ਮੈਂ ਲੈ ਆਇਆ ਵੀ ਆ ਜਾ, ਬਿਮਾਰ ਹੋਊਗੀ ਫਿਰ ਚੰਗੇ ਰਹੋਗੇ।
ਲੈ ਪੁੱਤ ਅਜੇ ਕਿੰਨੀ ਕੁ ਧੁੱਪ ਲੱਗ ਗਈ ਆ, ਅਜੇ ਤੇ ਗਰਮੀ ਹੋਣੀ ਕਿਤੇ ਗਾਂਹ ਜਾ ਕੇ, ਤੇ ਜਦੋਂ ਗਰਮੀ ਹੋਣੀ ਆ ਨਾ ਤੇ ਆਪਾਂ ਜੇ ਅੱਠ ਵਜੇ ਤੱਕ ਅੰਦਰ ਪਏ ਰਵਾਂਗੇ ਤੇ ਫਿਰ ਤਾਪੇ ਧੁੱਪ ਲੱਗਣੀ ਆ। ਤੇ ਜੇ ਆਪਾਂ ਮਨੇਰੇ ਉੱਠ ਕੇ ਆਪਣੇ ਕੰਮ ਧੰਦੇ ਨਿਬੇੜ ਲਿਆ ਕਰਾਂਗੇ ਤੇ ਟਾਈਮ ਨਾਲ ਵਿਹਲੇ ਹੋ ਕੇ ਤੇ ਸਾਢੇ ਦੇ ਅੰਦਰ ਸੁੱਤਾ ਰਹੇ ਬੰਦਾ।
ਉਹ ਚੱਲ ਮਾਤਾ ਛੱਡ ਪਰਾਂ ਗੱਲ ਨੂੰ, ਆਪੇ ਸਵੇਰੇ ਸੁੱਖ ਤੇ ਉੱਠ ਪਊਗੀ, ਮੈਂ ਠਾਲ ਦੂੰਗਾ।
ਆ ਚੱਲ ਮੈਨੂੰ ਕੀ ਆ, ਤੁਸੀਂ ਲੈਣਾ ਵਾ, ਧੋਣਾ ਧੋ ਲੋ, ਨਹੀਂ ਧੋਣਾ ਨਾ ਧੋਵੋ, ਆ ਕੋਈ ਗੱਲ ਨਹੀਂ ਆ।
ਆਹੋ ਹੋਰ ਆਪੇ ਧੁੱਪ ਜਾਣਾ।
ਚੱਲ ਤੂੰ ਬਹਿ, ਮੈਂ ਜਾ ਕੇ ਵੇਖਾਂ ਚਾਹ ਬਣੀ ਆ ਕਿ ਨਹੀਂ ਬਣੀ, ਹੈਂ?
ਚੱਲ ਮਾਤਾ ਜੇ ਬਣੀ ਹੋਊਗੀ ਨਾ ਤੇ ਮੈਨੂੰ ਵੀ ਦੇ ਦਿਓ, ਮੈਂ ਮੋਟਰ ਨੂੰ ਜਾਣਾ ਵਾ।
ਪੀਣੀ ਆ ਤੂੰ ਵੀ?
ਪਿਆਲ ਦੋਗੇ ਤੇ ਪੀ ਲਾਂਗੇ।
ਆ ਚੱਲ ਮੈਂ ਘੱਲਦੀ ਆ ਉਹਨੂੰ ਫਿਰ।
ਉਹ ਕੀ ਬੰਦਾ ਕਰੇ ਯਾਰ, ਕਿਹਦੀ ਗੱਲ ਕਰੇ।
ਹਾਏ ਹਾਏ ਬੱਤੀ ਨਹੀਂ ਆਉਂਦੀ, ਬੰਦ ਆ, ਬੱਤੀ ਕਿੱਥੋਂ ਆਉਣੀ? ਸੁੱਚ ਤੇ ਮੈਂ ਕੱਟਿਆ ਸਵੇਰ ਦਾ। ਏਦਾਂ ਕਰਦੀ ਆ, ਦਵਾ ਦਵ ਸੁੱਚ ਲਾ ਦਿੰਨੀ ਆ, ਉਹ ਨਾ ਇਹ ਆਣ ਕੇ ਕਿਤੇ ਵੇਖਣ ਡੈ ਪਏ ਵੀ ਇੱਥੋਂ ਤਾਰ ਤੂਰ ਤੇ ਨੀ ਲੱਥੀ। ਜੇ ਵੇਖ ਲਿਆ ਨਾ ਤਾਂ ਪਵਾੜਾ ਪੈ ਜਾਣਾ ਘਰ ਦੇ ਵਿੱਚ, ਖਲਾਰਾ ਪੈ ਜਾਣਾ ਵਾ ਵੀ ਇਹ ਸੁੱਚ ਕਿੰਨੇ ਕੱਟਿਆ ਵਾ, ਤੇ ਨਾਲੇ ਸਾਰਿਆਂ ਨੂੰ ਉਂਗਲਾਂ ਮੇਰੇ ਤੇ ਹੀ ਕਰਨੀਆਂ ਵਾ, ਇਹ ਕੰਮ ਮੰਮੀ ਦਾ ਹੀ ਹੋਣਾ ਵਾ।
ਉਹ ਚੁੰਬੜ ਲੱਗੀ ਆ ਤੂੰ?
ਹਾਏ ਮੈਂ ਕਾਹਤੋਂ ਚੰਬੜ ਲੱਗੀ ਸੁੱਖੀ ਸਾਂਦੀ ਹੈ? ਚੰਬੜ ਲੱਗੀ ਇਹ ਤੂੰ ਨਾ ਵੀ ਚੰਬਣਾ, ਜਿਹੜੇ ਹਿਸਾਬ ਨਾਲ ਤੁਸੀਂ ਧੱਕਾ ਮਾਰਿਆ ਨਾ ਤੇ ਮੇਰਾ ਤਾਰ ਨੂੰ ਹੱਥ ਲੱਗ ਜਾਣਾ ਸੀਗਾ।
ਤੇਰਾ ਤਾਰ ਨੂੰ ਹੱਥ ਲੱਗਣਾ ਵਾ।
ਆ
ਆਹ ਤਾਰਾਂ ਤੇਰੇ ਦੂਰ ਭੱਜ ਜਾਂਦੀਆਂ ਵੇਖ ਕੇ ਤੈਨੂੰ, ਤਾਰਾਂ ਨੂੰ ਹੱਥ ਲੱਗਣਾ ਤੇਰਾ।
ਆਹੋ ਕੇ ਸਾਰੇ ਦੂਰੀ ਭੱਜਦੇ ਮੇਰੇ ਕੋਲ, ਨੇੜੇ ਕੌਣ ਆਉਂਦਾ ਮੇਰੇ?
ਤੂੰ ਕਾਹਤੋਂ ਮਾਰ ਲੈਣੀ ਇੱਥੇ?
ਆ ਫਾਹ ਕਾਦਾ, ਮੈਂ ਉੱਤੇ ਥੋੜੀ ਫਾਹ ਲੈਣ ਡਈ ਆ।
ਹਾਂ,
ਆ ਥੱਲੇ ਨਿੱਕੀਆਂ ਮੋਟੀਆਂ ਚੀਜ਼ਾਂ ਵੇਖੋ ਤੁਸੀਂ ਕਈ ਸੁੱਟੀਆਂ ਵਾ, ਤੇ ਮੈਂ ਇਹ ਚੁੱਕਣ ਡਈ ਆ ਵੀ ਕਿਤੇ ਐਵੇਂ ਨੁਕਸਾਨ ਨਾ ਹੋ ਜਾਏ ਕਿਸੇ ਚੀਜ਼ ਦਾ, ਕਿਤੇ ਇੱਥੋਂ ਕਰਦੇ ਕੁਰਦੇ ਹੱਥ ਉੱਤੇ ਵੱਜ ਜਾਂਦਾ ਵਾ ਤੇ ਐਵੇਂ ਕੋਈ ਨਾਲ ਚੰਬੜੂਗਾ, ਤੇ ਤੁਸੀਂ ਤੇ ਹੋਰ ਹੀ ਗੱਲਾਂ ਬਣਾਈ ਜਾਂਦੇ ਜੇ।
ਅੱਛਾ ਕੀ ਜਾਓਗੇ ਨਵੀਂ ਛੁੱਟੀ ਕੰਮ? ਇਹ ਸਾਲ ਹੋ ਗਿਆ ਪਿਆ ਨੂੰ ਇੱਥੇ, ਝਾੜੂ ਪੋਚਾ ਤੂੰ ਹੀ ਕਰਦੀ ਰਹੀ ਆ।
ਤੇ ਮੇਰਾ ਧਿਆਨ ਹੁਣ ਪਿਆ ਵਾ, ਤੇ ਜੇ ਹੁਣ ਮੈਂ ਚੁੱਕਣ ਡਈ ਸਫਾਈ ਕਰਨ ਲੱਗੀ ਆ, ਤੇ ਤੁਸੀਂ ਤੇ ਹੋਰ ਹੀ ਗੱਲਾਂ ਕਰਨ ਲੱਗ ਪਏ ਜੇ।
ਧਿਆਨ ਹੁਣ ਪਿਆ ਤੇਰਾ।
ਹੋਰ ਘੜੀ ਨੂੰ ਤੁਸੀਂ ਕਹਿਣਾ ਵਾ ਵੀ ਬੱਤੀਆਂ ਬੁੱਤੀਆਂ ਬੰਦ ਹੋਈਆਂ, ਤੂੰ ਬੰਦ ਕੀਤੀਆਂ ਵਾਂ। ਤੁਹਾਡੇ ਕਿਹਨੇ ਗੱਲਾਂ ਕਰਨ ਵਾਲੀਆਂ ਵਾ?
ਉਹ ਤਾਂ ਮੈਂ ਚੱਲ ਬਾਹਰੋਂ ਆਇਆ, ਤੈਨੂੰ ਵੇਖ ਲਿਆ ਵਾ।
ਆਹ
ਮੈਂ ਤੇ ਉਦਾਂ ਪਹਿਲਾਂ ਡਰ ਗਿਆ, ਮੈਂ ਪਤਾ ਨੀ ਲੱਗੀ ਚਪੜ ਨਾਲ।
ਆਹ ਚੰਬੜ ਲੱਗੀ ਨਾਲ ਆ। ਤੁਸੀਂ ਤਾਂ ਸਾਰੇ ਇਹੋ ਚਾਹੁੰਦੇ ਜੇ ਕਿ ਮਰੇ ਤੇ ਗਲੋਂ ਲੱਥੇ, ਟਾਈਮ ਨਾਲ ਹੀ ਵਿਹਲੇ ਹੋਈਏ ਅਸੀਂ। ਐਡੀ ਛੇਤੀ ਨੀ ਨਿਬੜਨਾ ਕੰਮ।
ਨਾ ਨਾ, ਤੂੰ ਮਰ ਗਈ ਤੇ ਘਰ ਚ ਰੌਣਕ ਕਿੱਥੋਂ ਲੈਣੀ ਆ? ਜਿੰਨਾ ਤੂੰ ਬੋਲਦੀ ਆ ਘਰ ਤੇ ਉਦਾਂ ਸ਼ਾਂਤੀ ਹੋਣੀ ਆ।
ਆਹੋ, ਰੌਣਕ ਕਿੱਥੋਂ ਰਹਿਣੀ? ਨਾ ਨਾ ਤੈਨੂੰ ਲੋੜ ਨਾ ਤੇਰੇ ਮੁੰਡੇ ਨੂੰ ਲੋੜ ਆ ਮੇਰੀ, ਹੈਂ। ਉਹ ਵੀ ਕਹਿੰਦਾ ਵਾ ਕਿ ਹੁਣ ਬਸ ਦਲਜੀਤ ਹੀ ਸਿਆਣੀ ਆ ਤੇ ਮਾਂ ਮੇਰੇ ਤੇ ਨਿਆਣੀ ਆ, ਜਿਹੜਾ ਕੰਮ ਕਹਿ ਲੋ ਏਦਾਂ ਨਹੀਂ ਆ ਏਦਾਂ ਵਾ, ਤੇ ਜੇ ਤੁਸੀਂ ਜੇ ਤੇ ਤੁਹਾਡਾ ਵੀ ਇਹੋ ਕੰਮ ਆ। ਤੁਸੀਂ ਕਦੀ ਸਾਈਡ ਲਈ ਮੇਰੀ?
ਉਹ ਤੇਰੇ ਤੋਂ ਬਿਨਾਂ ਮੈਂ ਜੀਣਾ ਹੋ ਕਿਤੇ?
ਹੂੰ, ਜਿੰਨਾ ਮੈਂ ਕਿਤੇ ਵੀ ਇਹ ਗੱਲਾਂ ਕਰਦੇ ਐ ਏਡੇ ਮਸਕੇ ਨਾ ਲਾਓ ਮੈਨੂੰ।
ਗੱਲਾਂ ਮਾਰਦੀਆਂ ਤੂੰ। ਆਹੋ ਜਾ
ਆਪਣੇ ਮੁੰਡੇ ਵੱਲ ਵੇਖਿਆ ਕਰੋ ਕਿੱਦਾਂ ਕਰਦਾ ਉਹਦੇ ਨਾਲ, ਉਹਦੇ ਸਾਈਂ ਜਿੰਦਾ ਵਾ ਤੇ ਹਰ ਗੱਲ ਉਹਦੀ ਸਾਈਡ ਲੈਂਦਾ ਵਾ, ਭਾਵੇਂ ਮਾਂ ਸਹੀ ਲਾਗੇ ਖੁੱਥੜੀ ਖਲੋਤੀ ਹੋਵੇ ਤਾਂ ਵੀ ਉਹਨੂੰ ਗਲਤ ਕਹੀ ਜਾਣਾ।
ਚੱਲ ਫੇਰ ਗਈ ਆ, ਚੰਗੀ ਆ ਕੁੜੀ।
ਤੇ ਕਿਤੇ ਤੁਸੀਂ ਮੇਰੀ ਸਾਈਡ ਲੈ ਲਿਆ ਕਰੋ ਨਾ, ਤੁਸੀਂ ਲੈਂਦੇ ਜੇ?
ਉਹ ਬਥੇਰੀ ਤੇਰੀ ਸਾਈਡ ਦਿੰਦਾ ਰਿਹਾ ਵਾ, ਹੁਣ ਤੇਰੇ ਸੁਭਾਅ ਨੂੰ ਪਤਾ ਨਹੀਂ ਕੀ ਹੋ ਗਿਆ ਵਾ।
ਹਾਂ ਆਹੋ, ਉਹੀ ਗੱਲ ਵਾ ਨਾ ਵੀ ਤੁਸੀਂ ਹੁਣ ਨਹੁੰ ਆ ਗਈ ਘਰ ਤੇ ਤੁਸੀਂ ਹੁਣ ਤੁਹਾਨੂੰ ਮੈਂ ਮਾੜੀ ਲੱਗਣ ਡੈ ਪਈ ਆ।
ਆਕੜੀ ਰਹਿੰਦੀ ਆ ਤੂੰ ਕਾਨੇ ਵਾਂਗੂ।
ਉਹ ਚਲੋ ਤੁਰੋ, ਆ ਗਏ ਜੇ ਆ ਸਵੇਰ ਦਾ ਐ ਤਿਆਰ ਬਿਆਰ ਹੋ ਕੇ ਤੇ ਨਿਕਲੇ ਸੀ ਘਰੋਂ, ਤੇ ਹੁਣ ਲਾਓ ਕੱਪੜੇ ਤੇ ਜਾ ਕੇ ਡੰਗਰ ਵੱਛਾ ਵੇਖੋ ਆਪਣਾ।
ਡੰਗਰ ਵਾਸਾ ਮੈਂ ਵੇਖਣਾ ਵਾ, ਪੈਰਸ ਕਿੱਥੇ ਗਿਆ ਵਾ?
ਹਾਂ ਤੁਸੀਂ ਲੰਬੜਦਾਰੀ ਕਰ ਲਓ, ਉਹ ਵੀ ਤੁਹਾਡਾ ਹੀ ਪੁੱਤ ਵਾ।
ਆਹ ਮੁੰਡੇ ਹੈਗੇ ਜੋ ਕਰਨ ਨੂੰ ਕੰਮ, ਹੁਣ ਮੈਂ ਬਥੇਰਾ ਕੀਤਾ ਕੰਮ।
ਆਹੋ ਨਹੀਂ, ਉਹ ਵੀ ਤਾਂ ਤੁਹਾਡਾ ਹੀ ਪੁੱਤ ਵਾ, ਉਹਨੇ ਨੀ ਫਿਰਨਾ ਤੁਰਨਾ। ਦੱਸ ਜੇ ਮੈਨੂੰ ਵੇਖ ਲੈਂਦਾ ਸੁੱਚ ਲਾਉਂਦੀ ਨੂੰ ਤੇ ਮੈਂ ਤਾਂ ਇੱਥੇ ਫੜੀ ਜਾਣਾ ਸੀਗਾ। ਇਹ ਵੀ ਬੰਦਾ ਹਰੇ ਕਿੱਥੋਂ ਆਉਂਦਾ, ਚੁੱਪ ਚਪੀਤਾ ਉੱਤੇ ਹੀ ਆਣ ਕੇ ਝਪੱਟਾ ਮਾਰਦਾ ਵਾ। ਚੱਲ ਲੱਗ ਗਿਆ ਸੁੱਚ, ਆਈ ਗਈ ਲਾਈਟ ਲੱਗਦਾ, ਅੰਦਰ ਜਾ ਕੇ ਵੇਖਨੀ ਆ। ਉਹ ਮੁੰਡਾ ਹੀ ਨਾ ਅਜੇ ਹੁਣ ਤੂੰ ਇੱਥੇ ਕਾਂਡੀ ਆ।
ਪਤਾ ਨਹੀਂ ਕਿੱਥੇ ਗਿਆ ਦਲਜੀਤ ਦਾ ਡੈਡੀ। ਹਾਏ, ਮੇਰੇ ਕੋਲ ਤਾਂ ਉੱਠਿਆ ਨਹੀਂ ਜਾਣ ਡਿਆ, ਨਾ ਅੱਜ ਰੋਟੀ ਪਕਾਈ ਗਈ ਆ। ਸਮਝ ਨਹੀਂ ਆਉਣ ਡਈ ਕੀ ਕਰਾਂ। ਹਾਏ ਹਾਏ, ਆ ਵੀ ਜਾਣ ਹੁਣ ਘੁੱਟ ਪਾਣੀ ਦੇਣ ਕਿਤੇ ਆਣ ਕੇ ਮੈਨੂੰ। ਹਾਏ ਕੀ ਕਰਾਂ ਮੈਂ।
ਮੇਰੀ ਗੱਲ ਸੁਣ,
ਆ ਗਏ ਜੇ?
ਆ ਹੀ ਗਿਆ ਵਾਂ। ਉਹ ਤੱਕ ਤੇਰੀ ਆਵਾਜ਼ ਜਾਣ ਦੀ ਬਾਹਰ ਧਰੇਕਾਂ ਤੱਕ।
ਅੱਜ ਤੇ ਕੀ ਕਰਾਂ,
ਕੰਮ ਕਰ ਲਿਆ ਨਾ ਉਹ ਸੋਚ ਸੋਚ ਕੇ ਸੋਚੋ ਹੋ ਗਿਆ ਨਾ ਬਿਮਾਰ। ਤੈਨੂੰ ਜਦੋਂ ਮੈਂ ਕਿਹਾ ਸੀ, ਮੈਂ ਵੀ ਇਹ ਕੰਮ ਨਾ ਸੋਚੀ ਨਾ ਇੰਨਾ, ਤੂੰ ਬਾਜ ਨਹੀਂ ਨਾ ਆਈ।
ਸੋਚ ਨਹੀਂ ਥੋੜਾ ਵਾ, ਆਪੇ ਅੰਤਰਾ ਦਿਮਾਗ ਨਹੀਂ ਕਿਸੇ ਪਾਸੇ ਜਾਂਦਾ।
ਧਿਆਨ ਧੀ ਦੇ ਵਿੱਚ ਹੀ ਰਹਿੰਦਾ, ਕੀ ਕਰਾਂ, ਸਮਝ ਜੀ ਨਹੀਂ ਆਉਂਦੀ, ਨਾ ਜੀ ਲੱਗਦਾ ਵਾ। ਪਤਾ ਨਹੀਂ ਇਦਾਂ ਕਿਉਂ ਹੁੰਦਾ ਵਾ ਦਲਜੀਤ ਦੇ ਡੈਡੀ।
ਉਹ ਮੈਂ ਤੇਰੀ ਗੱਲ ਨਾਲ ਸਹਿਮਤ ਹਾਂ ਆਸ ਕਰਨਾ, ਉਹ ਵੀ ਕਿੰਨਾ ਚਿਰ ਇੱਥੇ ਰਹੀ ਆ ਹੈ। ਤੇ ਪਰ ਇੱਕ ਗੱਲ ਵਾ ਵੀ ਹੁਣ ਇੰਨਾ ਪਿਆਰ ਵੀ ਅਖੀਰੀ ਟੁੱਟਦੇ ਟਾਈਮ ਲੱਗ ਜਾਂਦਾ ਨਾ।
ਉਹ ਨਹੀਂ, ਮੇਰੀ ਗੱਲ ਸੁਣੋ, ਸਾਡੀ ਧੀ ਹੀ ਆ ਉਹ, ਪਿਆਰ ਤੇ ਮਰਦੇ ਦਮ ਤੱਕ ਹੀ ਰਹਿਣਾ ਆਪਣੀ ਧੀ ਨਾਲ ਹੈ।
ਹਾਂ,
ਪਰ ਨਾ ਜਿਹੜਾ ਦਿਲ ਦਾ ਮਾਸ ਕੱਢ ਕੇ ਦੇਣਾ ਨਾ ਕਿਸੇ ਨੂੰ, ਇਹ ਬੜਾ ਹੀ ਔਖਾ ਵਾ। ਇਹ ਤੇ ਉਹੀ ਜਾਣਦਾ ਜਿਹਦੇ ਘਰ ਧੀਆਂ ਵਾ।
ਮੈਂ ਦੱਸਾਂ ਕੀ ਗੱਲ, ਹੁਣ ਮੇਰੇ ਵੱਲ ਵੇਖ, ਮੈਂ ਵੀ ਦਿਲ ਤੇ ਪੱਥਰ ਰੱਖਿਆ ਹੀ ਆ ਨਾ। ਮੈਂ ਤੈਨੂੰ ਸਮਝਾਉਂਦਾ ਰਹਿੰਦਾ, ਜੇ ਮੈਂ ਵੀ ਤੇਰੇ ਵਰਗਾ ਤੇ ਮੈਂ ਵੀ ਬਿਮਾਰ ਹੋ ਜਾ।
ਹਾਏ ਹਾਏ ਮੇਰਾ
ਨਾ ਕਰਿਆ ਕਰ ਇਸ ਤਰ੍ਹਾਂ, ਠੀਕ ਆ? ਜ਼ਿੰਦਗੀ ਆ ਤੇ ਸਭ ਕੁਝ ਵਾ ਹੈ। ਕੁੜੀ ਆਪਣੇ ਘਰ ਸੌਖੀ ਵਸਣ ਦੀ ਤੇ ਤੂੰ ਇੱਧਰ ਬਿਮਾਰ ਹੋ ਕੇ ਬੈਠੀ, ਮੈਨੂੰ ਤੇ ਤੇਰੀ ਸਮਝ ਨਹੀਂ ਆਉਂਦੀ।
ਕੁੜੀ ਤੇ ਆਪਣੇ ਘਰ ਸੌਖੀ ਆ, ਪਰ ਪਤਾ ਨਹੀਂ ਕੀ ਗੱਲ ਆ, ਮੇਰਾ ਦਿਲ ਕਿਤੇ ਨਾ ਕਿਤੇ ਡਰਦਾ ਵਾ। ਮੈਨੂੰ ਪਤਾ ਨਹੀਂ ਕਿਉਂ ਇਦਾਂ ਹੁੰਦਾ ਵਾ ਵੀ ਜਿੱਦਾਂ ਕੁਛ ਗਲਤ ਵਾ। ਇੱਕ ਨਾ ਰਮਨ ਨੇ ਮੈਨੂੰ ਉਦਾਂ ਦਾ ਕਹਿਤਾ ਵਾ ਵੀ ਭਾਵੇਂ ਜਵਾਈ ਜਿੰਨਾ ਮਰਜ਼ੀ ਚੰਗਾ ਹੋਵੇ, ਜੇ ਉਹਦੀ ਸੱਸ ਚੰਗੀ ਹੋਊ ਤੇ ਫੇਰ ਹੀ ਆ ਨਾ।
ਹੂੰ।
ਉਹ ਗੱਲ ਮੇਰੇ ਦਿਲ ਤੇ ਹੀ ਬਹਿ ਗਈ ਆ।
ਉਹ ਮੇਰੀ ਗੱਲ ਸੁਣ ਤੂੰ ਯਾਰ, ਫੇਰ ਉਹੀ ਨ- ਪੁਰਾਣੀਆਂ ਨ- ਨਕੰਮੀਆਂ ਡਿੰਗੀ ਗੱਲਾਂ ਕਰਨ। ਜਿਹੜੇ ਸ਼ਰੀਕ ਹੁੰਦੇ ਆ ਨਾ, ਇਹਨਾਂ ਤੈਨੂੰ ਕੁਹ ਨਾ ਕੁਹ ਆਖੀ ਜਾਣਾ, ਉਹਨਾਂ ਤੇਰੇ ਕੋਲ ਦਾਜ ਮੰਗਣਾ, ਉਹਨਾਂ ਤੇਰੇ ਕੋਲ ਆਹ ਕਰਨਾ, ਜੋ ਕਰਨਾ, ਫਲਾਣਾ ਕਰਨਾ, ਵੀ ਕਿਸੇ ਨਾ ਕਿਸੇ ਤਰ੍ਹਾਂ ਕੋਈ ਥੋੜੀ ਬਹੁਤੀ ਉੱਥੇ ਟਸਰਬਾਰੀ ਚੱਲ ਪਏ, ਠੀਕ ਨੀ? ਤੂੰ ਨਾ ਚੁੱਪ ਕਰਕੇ ਰਮਾਨ ਆਪਣਾ ਕੰਮ ਕਰਿਆ ਕਰ ਤੇ ਗੁੱਸਾ ਕਰ, ਠੀਕ ਆ? ਆਹ ਜਿਹੜੀ ਦੁਨੀਆ ਤੇਰੀ ਗੁਆਂਢ ਮੱਥਾ ਜਿੰਨਾ ਵੀ ਆ ਨਾ, ਤੇ ਇਹਨਾਂ ਨਾਲ ਨਾ ਤੂੰ ਫਿਆ ਹੀ ਹੁੰਦਾ, ਚੰਗੀ ਗੱਲ ਵਾ ਹੈ। ਤੇਰੇ ਵੀ ਤੇ- ਤੇਰੇ ਦਿਲ 'ਚ ਗੱਲ ਆ ਗਈ ਕਿ ਉਹਨਾਂ ਨੇ ਗੱਲ ਕੀਤੀ ਤੇ ਤੂੰ ਚਾਰ ਦਿਨ ਉਹਦੇ ਲਾਗੇ ਹੋਰ ਬਹਿ ਗਈ ਨਾ, ਤੇਰੇ ਨੇ ਮਨ ਤੇ ਗੱਲਾਂ ਹੋਰ ਭਰ ਦੇਣੀਆਂ। ਤੂੰ ਮੈਨੂੰ ਨਾਲ ਲੈ ਕੇ ਫੇਰ ਜਾਣਾ ਉੱਥੇ ਵੀ ਕੀ ਆ ਕੀ ਨਹੀਂ। ਹੁਣ ਸਭ ਵੱਸ ਦਾ ਘਰ ਵਾ, ਕਿਸੇ ਨੇ ਮਾੜਾ ਮੋਟਾ ਕਹਿ ਵੀ ਦੇਣਾ ਤੇ ਕਿਸੇ ਨੂੰ ਸੁਣਨਾ ਵੀ ਪੈਣਾ ਵਾ, ਠੀਕ ਨੀ? ਹੁਣ ਇਹ ਥੋੜੀ ਗੱਲ ਵਾ ਵੀ ਮਾੜੀ ਮੋਟੀ ਗੱਲਬਾਤ ਤੁਸੀਂ ਚੁੱਕੇ ਫੋਨ ਇੱਥੇ ਤੇ ਚੁੱਕੇ ਫੋਨ ਤੇ ਅਸੀਂ ਅਸੀਂ ਵੀ ਚੁੱਕੇ ਡੰਡੀ ਡੋਰਾ ਤੇ ਚੱਲ ਉੱਥੇ ਕੁੜੀ ਕੋ। ਉਹ ਨਾ ਸਮਝੀਦਾ ਹੁੰਦਾ, ਸਮਾਜ 'ਚ ਰਹਿਣ ਵਾਸਤੇ ਬਹੁਤ ਦਿਮਾਗ ਨੂੰ ਗਾਂਹ ਕਰਨਾ ਪੈਂਦਾ। ਉਹ ਮੇਰੀ ਗੱਲ ਸੁਣ, ਤੂੰ ਨਾ ਬਾਕੀ ਗੱਲਾਂ ਛੱਡ ਤੇ ਚੱਲ ਤੈਨੂੰ ਮੈਂ ਦਵਾਈ ਲਿਆ ਕੇ ਦੇਵਾਂ ਤੇ ਤੂੰ ਠੀਕ ਹੋ ਜਾਏਂਗੀ ਨਾ, ਸਭ ਕੁਝ ਵਧੀਆ ਹੋ ਜਾਣਾ ਵਾ।
ਮੇਰੀ ਗੱਲ ਸੁਣੋ,
ਮੈਂ ਮੁੜ ਕੇ ਸ਼ਾਮਾਂ ਨੂੰ ਧਾਰਾਂ ਧੁਰਾਂ ਵੀ ਕੱਢ ਕੱਢਣੀਆਂ ਕਿ ਨਹੀਂ?
ਮੈਂ ਨਾ ਕਾੜਾ ਪੀਤਾ ਵਾ ਬਣਾ ਕੇ ਤੇ ਥੋੜਾ ਜਿਹਾ ਆਰਾਮ ਮਿਲਿਆ ਅੱਗੇ ਨਾਲੋਂ।
ਉਹ ਮੇਰੀ ਗੱਲ ਸੁਣ ਲੈ, ਕੜਾ- ਕਾੜਿਆਂ ਕੂੜਿਆਂ ਵਾਲੇ ਦੇਸੀ ਕੰਮ ਹੁੰਦੇ ਪੁਰਾਣੇ ਇਲਾਜ ਹੈ। ਤੇ ਤੂੰ ਤੇ ਚੰਗੀ ਭਲੀ ਹੋ ਕੇ ਤੇ ਫੇਰ ਡਈ ਆ ਕੰਮ ਕਰਨ। ਜਿੰਨਾ ਚਿਰ ਮਾੜੀ ਮੋਟੀ ਅੰਗਰੇਜ਼ੀ ਦਵਾਈ ਨਾ ਨਾ ਖਾਈ, ਉਹਨਾਂ ਚਿਰ ਗੱਲ ਨਹੀਂ ਕੀ ਬਣਦੀ।
ਹੁਣ ਤੇ ਮੇਰੇ ਕੋਲ ਉੱਠਣ ਦੀ ਹਿੰਮਤ ਨਹੀਂ, ਉਹ ਮੇਰੇ ਕੋਲ ਨਹੀਂ ਜਾਇਆ ਜਾਣਾ।
ਤੇ ਲਾ ਤੈਨੂੰ ਮੈਂ ਟੀਕਾ ਟਾਕਾ ਲਵਾ ਲੈਂਦਾ।
ਮੈਨੂੰ ਜਰਾ ਕੁ ਠੀਕ ਹੋ ਲੈਂਦਾ, ਫਿਰ ਮੈਂ ਚੱਲ ਜੂ ਤੁਹਾਡੇ ਨਾਲ। ਮੈਨੂੰ ਪਾਣੀ ਦਾ ਘੁੱਟ ਲਿਆ ਕੇ ਦਿਓ।
ਤੇ ਇੱਕ ਗੱਲ ਹੀ ਉਹ ਮੁੜ ਕੇ ਮੇ- ਮੇਰਾ ਨਾ ਸਿਰ ਖਾਵੀਂ, ਮੈਨੂੰ ਉੱਥੇ ਲੈ ਜਾ ਤੇ ਉੱਥੇ ਲੈ ਜਾ। ਹੁਣ ਟਾਈਮ ਹੀ ਉਹ, ਕਿਉਂਕਿ ਹੁਣ ਆ ਵੇਲਾ ਕਿੰਨਾ ਵਧੀਆ ਟਾਈਮ ਆ।
ਜਾਓ ਤੁਸੀਂ ਪਾਣੀ ਦਾ ਘੁੱਟ ਲਿਆ ਕੇ ਦਿਓ, ਮੇਰਾ ਤਾਂ ਸੰਗ ਸੁੱਕਣ ਡਿਆ ਵਾ।
ਪਾਣੀ ਦਾ ਘੁੱਟ ਲਿਆ ਤੇ ਪੀ ਕੇ ਤੇ ਰੈਸਟ ਕਰ ਫਿਰ।
ਕੋਈ ਗੱਲ ਨਹੀਂ, ਪਾਣੀ ਤੇ ਲਿਆਓ।
ਕਾੜਾ ਪੀਤਾ ਵਾ, ਭਾਵੇਂ ਮਰ ਜਾਵੇਂ ਕਾੜਾ ਪੀ ਕੇ, ਪਰ ਜਨਾਨੀਆਂ ਕਿੱਥੇ ਆਖੇ ਲੱਗਦੀਆਂ।
ਦਲਜੀਤ ਦਾ ਪਿਓ ਤੇ ਬੜੀ ਛੇਤੀ ਕਹਿ ਦਿੰਦਾ ਵਾ ਵੀ ਕੋਈ ਗੱਲ ਨਹੀਂ, ਪਰ ਮੈਨੂੰ ਪਤਾ ਵਾ ਨਾ ਮੇਰੇ ਤੇ ਕੀ ਬੀਤਦੀ ਆ। ਨਾ ਮੈਂ ਛੇਤੀ ਨਾਲ ਜਾ ਕੇ ਆਪਣੀ ਧੀ ਨੂੰ ਮਿਲ ਸਕਨੀ ਆ, ਨਾ ਵਿਚਾਰੀ ਉਹ ਆ ਸਕਦੀ ਆ। ਵੱਡਾ ਘਰ ਤੇ ਲੱਭ ਲਿਆ ਵਾ, ਪਰ ਚੌਵੀ ਘੰਟੇ ਡਰ ਡਰ ਕੇ ਰਹਿਣ ਡਈ ਆ ਮੈਂ ਵੀ ਹਾਏ ਰੱਬਾ, ਮੇਰੀ ਧੀ ਨੂੰ ਕੋਈ ਗੱਲ ਨਾ ਕਰਦੇ ਉੱਥੇ।
ਮੈਂ ਤੇ ਬਾਬੇ ਗੜੀ ਅਰਦਾਸਾਂ ਕਰਨੀ, ਸੱਚੇ ਪਾਤਸ਼ਾਹ ਹਰ ਇੱਕ ਦੀ ਧੀ ਰਾਜੀ ਖੁਸ਼ੀ ਰਵੇ ਆਪਣੇ ਘਰ ਤੇ ਮਾਂ ਪਿਓ ਨੂੰ ਠੰਡ ਰਵੇ।
ਮਹਾਰਾਣੀ ਨਾ ਹੋਏ ਤੇ ਕਿੱਦਾਂ ਮੁੰਡੇ ਦੇ ਕੰਨ ਭਾਂਡੀ ਲਾਗੇ ਬਹਿ ਕੇ ਮਿਣ ਮਿਣ ਮੁੱਕਦੀ ਨੀ ਆ, ਤੇ ਆਹ ਨਹੀਂ ਪਤਾ ਵੀ ਸੋਫਿਆਂ ਦੇ ਕਵਰ ਧੋਤੇ ਆ, ਗੁੜ ਗੁੜੇ ਘੱਟਾ ਬਾਹਰ ਹੈ, ਇੰਨੇ ਮਹਿੰਗੇ ਭਾਅ ਦੇ ਸੋਫੇ ਲਏ ਆ, ਪਰ ਇਹਨੂੰ ਕੀ ਪਤਾ ਵੀ ਸੋਫੇ ਕੀ ਹੁੰਦੇ ਆ। ਉਹ ਟੁੱਟੀਆਂ ਭੱਜੀਆਂ ਪਲਾਸਟਿਕ ਦੀਆਂ ਕੁਰਸੀਆਂ ਰੱਖੀਆਂ, ਜਿਹੜਾ ਸਾਰਾ ਟੱਬਰ ਬੈਠਾ ਰਹਿੰਦਾ, ਭਾਵੇਂ ਕੋਈ ਆ ਜੇ ਤੇ ਭਾਵੇਂ ਕੋਈ ਚੱਲ ਜੇ, ਕੋਈ ਪਰਵਾਹ ਹੀ ਨਹੀਂ ਆ। ਤੇ ਕਵਰ ਧੋਤੇ ਬਣਾਏ ਸਭ ਕੁਝ ਵਾ ਹੈ, ਤੇ ਉੱਪਰ ਚੜਾਉਣ ਦਾ ਟਾਈਮ ਹੈ ਨਹੀਂ ਆ, ਤੇ ਗੋੜੇ ਗੋੜੇ ਘੱਟਾ ਪਿਆ ਵੇਖ ਇਹਨਾਂ ਤੇ। ਇਹਨੂੰ ਇਹ ਨਹੀਂ ਪਤਾ ਵੀ ਇਹ ਵੀ ਝਾੜੀ ਦੇ ਆ, ਸਾਫ਼ ਕਰੀ ਦੇ ਆ। ਕਿੱਥੇ ਕਿੱਥੇ ਨੂੰ ਮੱਤਾ ਦਿਆ ਕਰਾਂ। ਮੈਨੂੰ ਲੱਗਦਾ ਵਾ ਇਹ ਜਾ ਕੇ ਹੁਣ ਅੰਦਰ ਪੈ ਗਈ ਆ, ਇਹਨੂੰ ਤੇ ਮੈਂ ਲੰਮੇ ਪਾਉਣੀ ਜਾ ਕੇ। ਇਹ ਰੈਸਟਾਂ ਤੇ ਰਹਿੰਦੀ ਜਦੋਂ ਵੇਖ ਲਓ, ਇਹ ਸਾਰੇ ਕੰਮ ਧੰਦੇ ਨਿਬੇੜੇ ਹੁੰਦੇ ਆ। ਏਦਾਂ ਇਹਦੇ ਬੜੇ ਹੱਥ ਦੁਖਦੇ ਕੰਬਲ ਧੋਂਦੀ ਦੇ। ਤੈਨੂੰ ਮੈਂ ਦੱਸਣੀ ਹੁਣ ਮੱਤ। ਚੱਲ ਹਾਂ ਜਰਾ ਤੈਨੂੰ ਠਾਲ ਕੇ ਮੈਂ ਸੋਫੇ ਦੁਆਲੇ ਕਰਦੀ ਆ ਤੇ ਝਾੜ ਇਹਨਾਂ ਨੂੰ। ਮਹਾਰਾਣੀ ਜੀ,
ਮੰਮੀ ਕੀ ਹੋ ਗਿਆ?
ਰੈਸਟ ਦਾ ਟਾਈਮ ਹੋ ਗਿਆ ਵਾ।
ਨਹੀਂ ਮੰਮੀ, ਮੇਰੇ ਨਾਲ ਸਿਰ ਪੀੜ ਹੋਣ ਡਈ, ਮੈਂ ਤਾਂ ਕਰਕੇ ਲੰਮੇ ਪੈ ਗਈ ਸੀ।
ਅੱਛਾ ਅੱਛਾ, ਨਾ ਏਦਾਂ ਕਰ, ਉਹ ਨਾ ਸੋਫੇ ਵੇਖ ਕਿੱਦਾਂ ਗੰਦੇ ਹੋਏ ਆ, ਉਹਨਾਂ ਤੇ ਕਵਰ ਪਾਉਣ ਵਾਲੇ ਆ ਹੈ, ਤੇ ਉਹ ਝਾੜ ਝੂੜ ਕੇ ਨਾ ਉਹਨਾਂ ਤੇ ਕਵਰ ਪਾ, ਐ ਨਹਾ ਧੋ ਕੇ ਲਿਸ਼ਕ ਪੁਸ਼ਕ ਕੇ ਤੁਸੀਂ ਤੇ ਟਾਈਮ ਨਾਲ ਲੰਮੇ ਪੈ ਗਏ ਜੇ।
ਮੰਮੀ ਮੈਂ ਥੋੜਾ ਚਿਰ ਰੁਕ ਕੇ ਝਾੜ ਦਿੰਨੀ ਆ।
ਨਹੀਂ ਥੋੜਾ ਚਿਰ ਰੁੱਕ ਕੇ ਕੀ ਝਾੜਨੇ ਆ? ਜੇ ਤੈਨੂੰ ਮੈਂ ਕੰਬਲ ਕਿਹਾ, ਉਹ ਮੈਂ ਇੱਕ ਅੱਜ ਧੋ ਲਿਆ, ਇੱਕ ਮੈਂ ਕੱਲ ਧੋ ਲੂੰਗੀ ਹੈ, ਤੇ ਕਵਰ ਮੈਂ ਥੋੜਾ ਚਿਰ ਰੁੱਕ ਕੇ ਪਾ ਲੂੰਗੀ। ਤੇ ਜੇ ਕੋਈ ਆ ਜੇ ਘਰ 'ਚ ਤੇ ਕਿਸੇ ਨੇ ਤੇ ਇਹੋ ਕਹਿਣਾ ਵਾ ਕਿ ਸੱਸ ਮਾਂ ਨੂੰ ਅਕਲ ਨਹੀਂ ਆ।
ਮੰਮੀ ਮੇਰੇ ਸਿਰ ਪੀੜ- ਮੈਂ ਗੋਲੀ ਖਾਧੀ, ਮੇਰੇ ਸਿਰ ਪੀੜ ਹਟ ਜਾਂਦੀ, ਮੈਂ ਕੋਈ ਨਹੀਂ ਝਾੜ ਦਿੰਨੀ ਆ।
ਨੀ ਗੋਲੀ ਖਾਧੀ ਆ ਨਾ ਤੇ ਝਾੜ ਤੇ ਸੋਫੇ ਸੈੱਟ ਕਰ ਤੇ ਸਿਰ ਪੀੜ ਹਟ ਜਾਣੀ ਆ। ਆ ਜਾ ਆ ਜਾ, ਇਹ ਲੰਮੇ ਪਿਆ ਸਿਰ ਪੀੜ ਹੋਰ ਹੁੰਦੀ ਹੁੰਦੀ ਜਦੋਂ ਆਪਣੇ ਵੱਲ ਵੇਖੀ ਜਾਣਾ ਕਿ ਮੈਨੂੰ ਆਹ ਹੋਣ ਡਿਆ ਤੇ ਮੈਨੂੰ ਆਹ ਹੋਣ ਡਿਆ। ਚੱਲ ਏਦਾਂ ਕਰ, ਆ ਵੇਖ ਪਤਾ ਲੱਗਣ ਡਿਆ ਵਾ, ਵੇਖ ਸੋਫਿਆਂ ਤੇ ਘੱਟਾ ਆ ਵੇਖ, ਵੇਖਿਆ?
ਮੰਮੀ ਮੈਂ ਕਵਰ ਤੇ ਧੋਤੇ ਸੀਗੇ, ਮੈਂ ਕਿਹਾ ਜਦੋਂ ਮੈਂ ਕਵਰ ਵਿਛਾਉਂਗੀ ਉਦੋਂ ਮੈਂ ਝਾੜ ਦੂੰਗੀ।
ਨਹੀਂ ਝਾੜ ਤੇ ਦੇ, ਕਵਰ ਵਿਛਾਈਏ ਫੇਰ ਝਾੜਦੇ ਆ। ਜੇ ਕੋਈ ਪ੍ਰਾਹੁਣਾ ਆ ਜੇ ਤੇ ਕੋਈ ਬਹਿ ਆਣ ਕੇ ਤੇ ਕੀ ਕਹੇ ਹੈ, ਆਹ ਵੇਖ ਘੱਟਾ ਵਿੱਚ ਕਿੱਦਾਂ ਉੱਡਣ ਡਿਆ ਹੈ। ਏਦਾਂ ਦਾ ਕੰਮ ਹੁੰਦੇ ਆ? ਪੁੱਤ ਤੂੰ ਵਿਆਹੀ ਵਰੀ ਆ, ਹੁਣ ਤੂੰ ਸਹੁਰੇ ਆ, ਤੂੰ ਪਲਾਸਟਿਕ ਦੇ ਕੁਰਸੀਆਂ ਤੇ ਨਾ ਕਰ ਵੀ ਉਹਨਾਂ ਨੂੰ ਝਾੜਿਆ ਨਾ ਝਾੜਿਆ ਇੱਕ ਬਰਾਬਰ। ਇਹ ਸੋਫੇ ਆ, ਇਹਨਾਂ ਨੂੰ ਝਾੜਨਾ ਪੈਂਦਾ ਵਾ, ਕਵਰ ਹੀ ਵਿਛਾ ਕੇ ਰੱਖਣੇ ਪੈਂਦੇ ਆ, ਠੀਕ ਆ? ਕਵਰ ਨਾ ਵਿਛਾਏ ਦਾਗ ਪੈ ਜਾਂਦੇ ਆ, ਤੇ ਵਿਛਾਏ ਹੋਣ ਤਾਂ ਸਾਫ਼ ਸੁਥਰੇ ਰਹਿੰਦੇ ਥੱਲੇ।
ਮੰਮੀ ਮੈਂ ਅੱਜ ਹੀ ਲਾ ਕੇ ਧੋਤੇ ਸੀਗੇ।
ਏਦਾਂ ਕਰ, ਸੁੱਕ ਗਏ ਆ ਬੜੇ ਸੋਹਣੇ ਵਧੀਆ, ਠੀਕ ਵਾ? ਤੈਵਾਂ ਲਾ ਕੇ ਅੰਦਰ ਰੱਖੇ ਆ। ਇਹਨਾਂ ਨੂੰ ਪਹਿਲਾਂ ਕੱਪੜਾ ਫੜ, ਚੰਗੀ ਤਰ੍ਹਾਂ ਝਾੜ, ਜਿੱਦਾਂ ਮੈਂ ਹੱਥ ਮਾਰਿਆ ਨਾ ਏਦਾਂ ਝਾੜ, ਤੇ ਮੈਂ ਗਵਾਂਢਣ ਘਰੋਂ ਹੋ ਕੇ ਆਉਂਦੀ ਆ। ਆਹ ਡਰਾਈਵ ਰੂਮ ਸਾਰਾ ਚੰਗੀ ਤਰ੍ਹਾਂ ਸਾਫ਼ ਕਰ ਦੇ। ਕੋਈ ਆਏ ਗਏ ਤਾਂ ਆਰਾਮ ਨਾਲ ਬੰਦਾ ਆ ਕੇ ਬਿਠਾਲ ਤੇ ਦੇ ਕਿਸੇ ਨੂੰ, ਕੋਈ ਬਹਿਣ ਵਾਸਤੇ ਜਗ੍ਹਾ ਹੋਏ। ਇੱਥੇ ਕਿਦਾ ਹਰ ਪਾਸੇ ਹੀ ਖਲਾਰਾ ਜਿੱਥੇ ਵੇਖ ਲੋ ਤੇ। ਆ ਚੱਲ ਆਹ ਫੜ ਕੱਪੜਾ ਤੇ ਝਾੜ ਇਹਨੂੰ ਚੰਗੀ ਤਰ੍ਹਾਂ, ਕਵਰ ਵਿਛਾ।
ਹਾਏ, ਮੰਮੀ ਤੇ ਇਦਾਂ ਕਰਨ ਡੇ ਜਿੱਦਾਂ ਮੈਂ ਕਦੀ ਸੋਫੇ ਨਹੀਂ ਵੇਖੇ ਹੈਗੇ। ਗੱਲ ਗੱਲ ਤੇ ਮਿਹਣੇ ਮਾਰਦੇ ਆ ਵੀ ਜਿੱਦਾਂ ਮੈਂ ਕੋਈ ਚੀਜ਼ ਵੇਖੀ ਨਹੀਂ ਹੁੰਦੀ ਹੈਗੀ। ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੀ ਆ ਵੀ ਮੈਂ ਘਰ ਨੂੰ ਸਾਫ਼ ਸੁਥਰਾ ਰੱਖਾਂ। ਮੰਮੀ ਨਾ ਬਹਾਨਾ ਹੀ ਲੱਭਦੇ ਰਹਿੰਦੇ ਮੈਨੂੰ ਨੀਵਾਂ ਵਿਖਾਲਣ ਨੂੰ ਵੀ ਕੋਈ ਗੱਲ ਲੱਭੇ ਤੇ ਇਹਨੂੰ ਮੈਂ ਸੁਣਾਵਾਂ। ਮੈਂ ਕੀ ਕਸੂਰ ਕੀਤਾ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਹੈਗੀ। ਮੈਂ ਤੇ ਇਹ ਸੋਚਿਆ ਸੀ ਕਿ ਚੱਲ ਮਾਂ ਦਾ ਪਿਆਰ ਮਿਲੂਗਾ, ਪਰ ਨਹੀਂ, ਮੰਮੀ ਤੇ ਪਤਾ ਨਹੀਂ ਕੀ ਸੋਚਦੇ ਰਹਿੰਦੇ ਆ ਕਿ ਮੇਰਾ ਕੀ ਕਸੂਰ ਆ ਜੇ ਅਸੀਂ ਗਰੀਬ ਹੀ, ਪਰ ਮੇਰੇ ਮਾਪਿਆਂ ਨੇ ਮੇਰੀ ਹਰ ਰੀਝ ਪੂਰੀ ਕੀਤੀ ਆ, ਕੋਈ ਕਸਰ ਨਹੀਂ ਛੱਡੀ ਵੀ ਕੋਈ ਚੀਜ਼ ਨਾ ਦੇਈਏ, ਸਾਡੀ ਧੀ ਨੂੰ ਕੋਈ ਗੱਲ ਨਾ ਸੁਣੀ ਸੁਣਨੀ ਪਵੇ। ਪਤਾ ਨਹੀਂ ਪਰ ਮੰਮੀ ਇੱਦਾਂ ਕਿਉਂ ਕਰਦੇ ਆ। ਮੈਂ ਗੁਸ਼ਨ ਨੂੰ ਵੀ ਨਹੀਂ ਦੱਸ ਸਕਦੀ, ਨਾ ਮੈਂ ਆਪਣੀ ਮੰਮੀ ਨੂੰ ਦੱਸ ਸਕਦੀ ਆ ਵੀ ਉਹਨਾਂ ਨੂੰ ਇੰਨੀ ਖੁਸ਼ੀ ਆ ਵੀ ਸਾਡੀ ਧੀ ਇੰਨੇ ਸੌਖੇ ਘਰ 'ਚ ਵਿਆਹੀ ਆ, ਪਰ ਉਹਨਾਂ ਨੂੰ ਕੀ ਪਤਾ ਆ। ਮੈਂ ਕੀ ਦੱਸਾਂ, ਮੰਮੀ ਵਿਚਾਰੀ ਮੈਨੂੰ ਗੱਲ ਗੱਲ ਤੇ ਫੋ- ਗੱਲ ਪੁੱਛਦੇ ਆ ਵੀ ਤੂੰ ਠੀਕ ਆ, ਤੂੰ ਠੀਕ ਆ। ਮੈਂ ਕੀ ਕਵਾਂ ਉਹਨਾਂ ਨੂੰ।